ਹੈਲੋ एवਰੀਵਨ, ਅੱਜ ਆਪਾਂ ਪੜ੍ਹਨ ਜਾ ਰਹੇ ਹਾਂ ਲੇਖ ਸੰਤ ਨਾਭਾ ਦਾਸ ਜੀ। ਸੰਤ ਨਾਭਾ ਦਾਸ ਜੀ ਦਾ ਜਨਮ ਅੱਠ ਅਪ੍ਰੈਲ ਪੰਦਰਾਂ ਸੌ ਸੈਂਤੀ ਨੂੰ ਭਾਰਤ ਦੇ ਤੇਲੰਗਾਨਾ ਰਾਜ ਵਿੱਚ ਖੰਮਮ ਜ਼ਿਲ੍ਹੇ ਵਿੱਚ ਗੋਦਾਵਰੀ ਨਦੀ ਦੇ ਕੰਢੇ ਪਿੰਡ ਭਦਰਚਲਮ ਵਿੱਚ ਹੋਇਆ। ਉਹਨਾਂ ਦੀ ਮਾਤਾ ਦਾ ਨਾਂ ਸ਼੍ਰੀਮਤੀ ਜਾਨਕੀ ਦੇਵੀ ਅਤੇ ਉਹਨਾਂ ਦੇ ਪਿਤਾ ਸ਼੍ਰੀ ਰਾਮਦਾਸ ਜੀ ਸਨ। ਗੁਰੂ ਨਾਭਾ ਦਾਸ ਮਹਾਸ਼ਾ ਜਾਂ ਡੂਮ ਭਾਈਚਾਰੇ ਨਾਲ ਸੰਬੰਧਿਤ ਸਨ। ਉਹ ਇਹ ਭਾਈਚਾਰਾ ਹੁਣ ਨਾਭਦਾਸੀਆਂ ਵਜੋਂ ਜਾਣਿਆ ਜਾਂਦਾ ਹੈ। ਇਸ ਭਾਈਚਾਰੇ ਦੇ ਲੋਕ ਚੰਗੇ ਸੰਗੀਤਕਾਰ ਵੀ ਹਨ, ਕਿਉਂਕਿ ਉਹ ਸਤਸੰਗ ਵਿੱਚ ਵੱਖ-ਵੱਖ ਤਰ੍ਹਾਂ ਦੇ ਸਾਜ਼ ਵਜਾਉਣ ਵਿੱਚ ਸ਼ਾਮਿਲ ਸਨ। ਉਹ ਭਗਵਾਨ ਰਾਮ ਦੇ ਪੱਕੇ ਸ਼ਰਧਾਲੂ ਸਨ, ਕਿਉਂਕਿ ਰਾਮ ਦਾ ਮੰਦਰ ਭਦਰਚਲਮ ਵਿਖੇ ਸਥਿਤ ਸੀ, ਜਿਸ ਨੂੰ ਹੁਣ ਰਾਮ ਭਦਰਚਲਮ ਕਿਹਾ ਜਾਂਦਾ ਹੈ। ਨਾਭਾ ਦਾਸ ਦੇ ਮਾਤਾ-ਪਿਤਾ ਦੇ ਸ਼ੁਰੂ ਵਿੱਚ ਕੋਈ ਔਲਾਦ ਨਹੀਂ ਸੀ, ਜਿਸ ਕਾਰਨ ਪਿੰਡ ਦੇ ਲੋਕ ਉਹਨਾਂ ਨੂੰ ਤਾਅਨੇ ਮਾਰਦੇ ਸਨ। ਉਹਨਾਂ ਨੇ ਭਗਵਾਨ ਰਾਮ ਨੂੰ ਪ੍ਰਾਰਥਨਾ ਕੀਤੀ ਕਿ ਉਹ ਉਹਨਾਂ ਨੂੰ ਇੱਕ ਪੁੱਤਰ ਦਾ ਆਸ਼ੀਰਵਾਦ ਦੇਣ, ਜੋ ਇੱਕ ਵਿਦਵਾਨ, ਬੁੱਧੀਮਾਨ ਅਤੇ ਧਰਮ ਸ਼ਾਸਤਰੀ ਹੋਵੇ। ਫਿਰ ਉਹਨਾਂ ਦੇ ਘਰ ਪੁੱਤਰ ਨੇ ਜਨਮ ਲਿਆ। ਜਦੋਂ ਉਹ ਪੰਜ ਸਾਲ ਦਾ ਸੀ ਤਾਂ ਉਸ ਦੇ ਮਾਤਾ-ਪਿਤਾ ਦੀ ਮੌਤ ਹੋ ਗਈ। ਉਹ ਪਿੰਡ ਵਿੱਚ ਇਕੱਲਾ ਰਹਿੰਦਾ ਸੀ ਅਤੇ ਮੰਦਰ ਵਿੱਚ ਪੂਜਾ ਕਰਦਾ ਸੀ। ਇੱਕ ਦਿਨ ਉਹ ਆਪਣੇ ਦੋਸਤਾਂ ਨਾਲ ਨਦੀ ਦੇ ਕੰਢੇ ਖੇਡ ਰਿਹਾ ਸੀ ਅਤੇ ਸ਼੍ਰੀ ਰਾਮ ਜੀ ਦੀ ਬਖਸ਼ਿਸ਼ ਨਾਲ ਉਸ ਨੇ ਰੇਤ ਦੇ ਲੱਡੂ ਨੂੰ ਮਿੱਠੇ ਲੱਡੂ ਵਿੱਚ ਬਦਲ ਦਿੱਤਾ। ਉਹਨਾਂ ਦਾ ਪੇਸ਼ੇਵਰ ਕੰਮ ਬਾਂਸ ਨਾਲ ਟੋਕਰੀਆਂ ਅਤੇ ਅਨਾਜ ਭੰਡਾਰਨ ਦੇ ਡੱਬੇ ਬਣਾਉਣਾ ਸੀ। ਆਪ ਚੰਗੇ ਸੰਗੀਤਕਾਰ ਵੀ ਸਨ, ਜਿਸ ਕਰਕੇ ਉਹ ਸਤਸੰਗ ਵਿੱਚ ਵੱਖ-ਵੱਖ ਤਰ੍ਹਾਂ ਦੇ ਸਾਜ਼ ਵਜਾਉਣ ਵਿੱਚ ਸ਼ਾਮਿਲ ਹੁੰਦੇ ਸਨ ਤੇ ਭਗਵਾਨ ਦਾ ਨਾਂ ਜਪਿਆ ਕਰਦੇ ਸਨ। ਉਹਨਾਂ ਨੇ ਆਪਣੇ ਜੀਵਨ ਕਾਲ ਦੌਰਾਨ ਭਗਤਮਾਲ ਨਾਂ ਦੇ ਗ੍ਰੰਥ ਦੀ ਰਚਨਾ ਕੀਤੀ। ਇਸ ਪਵਿੱਤਰ ਗ੍ਰੰਥ ਵਿੱਚ ਨਾਭਾ ਦਾਸ ਨੇ ਸਤਯੁਗ ਤੋਂ ਲੈ ਕੇ ਕਲਯੁਗ ਤੱਕ ਦੇ ਲਗਭਗ ਹਰ ਸੰਤ ਦਾ ਜੀਵਨ ਇਤਿਹਾਸ ਲਿਖਿਆ ਹੈ। ਇਹ ਗ੍ਰੰਥ ਉਸ ਸਮੇਂ ਦੀ ਬ੍ਰਜ ਭਾਸ਼ਾ ਵਿੱਚ ਇੱਕ ਕਵਿਤਾ ਹੈ, ਜੋ ਦੋ ਸੌ ਤੋਂ ਵੱਧ ਭਗਤਾਂ ਦੀਆਂ ਛੋਟੀਆਂ ਜੀਵਨੀਆਂ ਬਾਰੇ ਦੱਸਦਾ ਹੈ। ਉਹਨਾਂ ਦੀਆਂ ਕੁਝ ਹੋਰ ਜ਼ਿਕਰਯੋਗ ਰਚਨਾਵਾਂ ਹਨ: ਰਾਮਾਸ਼ਟਯਮ, ਅਸਤਯਮ, ਰਾਮਚਰਿਤ੍ਰ ਕੇ ਪਦ ਬ੍ਰਜ ਮੇਂ। ਸੰਤ ਨਾਭਾ ਦਾਸ ਸੋਲਾਂ ਸੌ ਤਰਤਾਲੀ ਵਿੱਚ ਅਕਾਲ ਚਲਾਣਾ ਕਰ ਗਏ। ਉਹਨਾਂ ਨੇ ਲਗਭਗ ਇੱਕ ਸੌ ਛੇ ਸਾਲ ਦੀ ਉਮਰ ਭੋਗੀ। ਉਹਨਾਂ ਨੇ ਆਪਣਾ ਸਾਰਾ ਜੀਵਨ ਮਹਾਨ ਰਚਨਾਵਾਂ ਕਰਨ 'ਤੇ ਸਮਰਪਿਤ ਕਰ ਦਿੱਤਾ। ਉਹਨਾਂ ਦੀ ਦੇਣ ਧਰਮ, ਸਮਾਜ, ਸੱਭਿਆਚਾਰਕ ਦੇ ਲਈ ਬੜੀ ਹੀ ਅਦੁੱਤੀ ਹੈ, ਜਿਸ ਦੇ ਸਦਕਾ ਸਮਾਜ ਨੂੰ ਇੱਕ ਨਵੀਂ ਦਿਸ਼ਾ ਮਿਲੀ। ਧੰਨਵਾਦ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ।